ਸਤਿ ਸ਼੍ਰੀ ਅਕਾਲ ਦੋਸਤੋ, ਮੈਂ Rajpal Makhni. ਤਾਂ ਅੱਜ ਆਪਾਂ ਗੱਲ ਕਰਾਂਗੇ ਬਾਗ ਲਾਉਣ ਦੀ, ਬੂਟਾ ਲਾਉਣ ਦੀ। ਮਤਲਬ ਚਾਹੇ ਆਪਾਂ ਘਰ ਦੇ ਵਿੱਚ ਇੱਕ ਅੱਧਾ ਬੂਟਾ ਲਾਉਣਾ ਹੈ ਜਾਂ ਕਿਤੇ ਬਾਗ ਲਾਉਣਾ ਹੈ ਜਿਹੜਾ ਜ਼ਹਿਰ ਮੁਕਤ ਹੋਵੇ, ਜਿਹਦੇ 'ਚ ਆਪਾਂ ਨੂੰ ਕੈਮੀਕਲ ਰੇਹ ਸਪਰੇਅ ਦੀ ਲੋੜ ਨਾ ਪਵੇ। ਆਪਾਂ ਕਰੀਬਨ 6 ਮਹੀਨੇ ਹੋ ਗਏ ਇੱਥੇ ਐਕਸਰਸਾਈਜ਼ ਕਰਦੇ ਹਾਂ। ਪੁਰਾਣੀਆਂ ਵੀਡੀਓਜ਼ ਦੇ ਵਿੱਚ ਤੁਹਾਨੂੰ ਦਿਖੂਗਾ ਵੀ ਆਪਾਂ ਕਿਵੇਂ ਮਿੱਟੀ ਨੂੰ ਇਹਨੂੰ ਤਿਆਰ ਕੀਤਾ। ਇੱਥੇ ਆਪਾਂ ਫਰੂਟ ਤੇ ਸਬਜ਼ੀਆਂ ਲਾਵਾਂਗੇ। ਇਹ ਪੂਰਾ ਨਿਰਾ ਰੇਤਾ ਹੈ, ਇਹ ਸਾਰਾ ਦਾ ਸਾਰਾ ਭਰਤ ਪਈ ਹੋਈ ਹੈ। ਇਹ ਇੱਥੇ 6 ਮੀਟਰ ਜਗ੍ਹਾ ਤਾਂ ਇਹ ਕੰਧ ਨਾਲੋਂ ਛੱਡੀ ਹੈ ਆਪਾਂ, 6 ਮੀਟਰ ਹੀ ਇੱਧਰੋਂ ਛੱਡੀ ਹੈ ਤੇ 4-4 ਮੀਟਰ ਦੇ ਉੱਤੇ ਇੱਥੇ ਰੁੱਖ ਲੱਗਣਗੇ ਆ 4-4 ਮੀਟਰ ਦੇ ਉੱਪਰ। ਔਰ ਇਹ 2-4 ਮੀਟਰ ਦੇ ਵਿਚਾਲੇ ਸੈਂਟਰ ਦੇ ਵਿੱਚ ਇੱਕ ਇੱਕ ਵੱਟ ਹੋਰ ਪਊਗੀ, ਉਹਦੇ ਤੇ ਲੱਗਣਗੀਆਂ ਸਬਜ਼ੀਆਂ। ਇੱਧਰ ਜਿੰਨੀਆਂ ਲਾਈਨਾਂ ਨੇ ਓਨੇ ਵੱਖਰੇ ਵੱਖਰੇ ਇੱਥੇ ਰੁੱਖ ਲੱਗਣਗੇ। ਤੋ ਇਹ ਜ਼ਮੀਨ ਨੂੰ ਆਪਾਂ ਦੁਬਾਰਾ ਜ਼ਿੰਦਾ ਕਰਾਂਗੇ ਔਰ ਰੈਗੂਲਰ ਜੋ ਜੋ ਅਸੀਂ ਇੱਥੇ ਕਰ ਰਹੇ ਹਾਂ ਉਹਦੇ ਅਪਡੇਟ ਵੀਡੀਓਜ਼ ਮੈਂ ਸ਼ੇਅਰ ਕਰਦਾ ਰਹੂੰਗਾ। ਆਹ ਤੁਸੀਂ ਦੇਖ ਰਹੇ ਹੋ ਸੜਿਆ ਗਲਿਆ ਰੁੱਖ, ਇਹਦੇ ਤੋਂ ਵੀ ਕੰਮ ਲਵਾਂਗੇ। ਇਹਨੂੰ ਮਿੱਟੀ ਨੂੰ ਔਰਗੈਨਿਕ, ਜੈਵਿਕ, ਕੁਦਰਤੀ ਕਰਨ ਦੇ ਵਿੱਚ ਇਹਦਾ ਵੀ ਰੋਲ ਆਊਗਾ। ਕਈ ਤਰ੍ਹਾਂ ਦੇ ਪਰਮਾਕਲਚਰਸ ਹੁੰਦੇ ਨੇ, ਉਹਨਾਂ ਦੇ ਵਿੱਚੋਂ ਜਿਵੇਂ ਹਿਊਗਲ ਕਲਚਰ ਹੈ, ਜਰਮਨ ਦਾ ਹੈ, ਹੋਰ ਹੈ, ਉਹ ਸਾਰੇ ਵੀ ਕਿਵੇਂ ਹੋਣੇ ਨੇ, ਕਿਵੇਂ ਆਪਾਂ ਬੂਟੇ ਜਿਹੜੇ ਨੇ ਰੁੱਖ ਉਹ ਲਾ ਸਕਦੇ ਹਾਂ। ਚਾਹੇ ਉਹ ਵੱਡਾ ਬਾਗਬਾਨੀ ਆਪਾਂ ਕਰਨੀ ਹੈ, ਚਾਹੇ ਘਰ ਦੇ ਵਿੱਚ 2, 4, 5 ਫਲਾਂ ਵਾਲੇ ਰੁੱਖ ਲਾਣੇ ਨੇ, ਜੇ ਢੰਗ ਤਰੀਕੇ ਨਾਲ ਲਾਵਾਂਗੇ ਤਾਂ ਵਧੀਆ ਉਹਦੀ ਆਊਟਪੁੱਟ ਆਪਾਂ ਲੈ ਸਕਦੇ ਹਾਂ। ਤੇ ਜਦੋਂ ਵੀ ਆਪਾਂ ਕੋਈ ਪੇੜ ਲਗਾਉਣਾ ਤਾਂ ਉਹਦੇ ਵਾਸਤੇ ਮਿੱਟੀ ਦੀ ਤਿਆਰੀ ਕਰਨ ਵਾਸਤੇ ਇੱਕ ਟੋਇਆ ਪੱਟਣਾ ਜ਼ਰੂਰੀ ਹੋ ਜਾਂਦਾ ਸਾਨੂੰ, ਕਿਉਂਕਿ ਇੱਥੇ ਬਹੁਤ ਸਾਰੇ ਪੇੜ ਲੱਗਣੇ ਨੇ। ਉਸ ਕਰਕੇ ਇਹ ਲੰਬੀ ਟਰੈਂਚਾਂ ਹੀ ਪੱਟ ਲਈਆਂ ਸੀ ਸਾਰੀਆਂ ਦੀਆਂ ਸਾਰੀਆਂ। ਤੇ ਜੇ ਆਪਾਂ ਸਬਜ਼ੀ ਲਾਣੀ ਹੈ ਫਿਰ ਉੱਪਰ ਬੈੱਡ ਦੇ ਵਿੱਚ ਹੀ ਸਾਰਾ ਕੁਝ ਹੋ ਜਾਊਗਾ। ਤੋ ਪਹਿਲਾਂ ਤਾਂ ਆਪਾਂ ਅੱਜ ਇਹ ਸਮਝੀਏ ਕਿ ਮਿੱਟੀ ਨੂੰ ਔਰਗੈਨਿਕ ਮਾਦਾ ਇਹਦਾ ਪੂਰਾ ਕਰਨਾ, ਔਰਗੈਨਿਕ ਕਾਰਬਨ ਪੂਰੀ ਕਰਨੀ, ਤੱਤ ਜੇ ਪੂਰੇ ਕਰਨੇ ਨੇ ਤਾਂ ਉਹ ਕਿਸ ਤਰ੍ਹਾਂ ਹੋਣਗੇ। ਤੋ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਸਮਝਣ ਦੀ ਕੋਸ਼ਿਸ਼ ਕਰੀਏ ਕਿ ਮਿੱਟੀ ਹੁੰਦੀ ਕੀ ਹੈ। ਕਈ ਮਿੱਤਰ ਪਿਆਰਿਆਂ ਨੇ ਇਹ ਕਿਹਾ ਵੀ ਜਗ੍ਹਾ ਨਹੀਂ ਹੈ ਸਾਡੇ ਕੋਲੇ ਇੰਨੀ ਸਾਰੀ, ਤਾਂ ਕੋਈ ਚੱਕਰ ਨਹੀਂ, ਜਿਹੜਾ ਆਈਡੀਏਸ਼ਨ ਸੈਂਟਰ ਆਪਾਂ ਤਿਆਰ ਕੀਤਾ ਸੀ, ਉਹਦੇ 20 ਫੁੱਟ ਬਾਈ 30 ਫੁੱਟ ਦੇ ਵਿੱਚ 12 ਬੂਟੇ ਲੱਗੇ ਹੋਏ ਨੇ। ਤੇ ਜੇ ਓਨੀ ਵੀ ਜਗ੍ਹਾ ਨਹੀਂ ਆਪਣੇ ਕੋਲ, ਤਾਂ ਗਮਲੇ ਦੇ ਵਿੱਚ ਵੀ ਪੂਰਾ ਦਰਖਤ ਆਪਾਂ ਉਗਾ ਸਕਦੇ ਹਾਂ। ਉਹ ਸਾਰਾ ਆਪਾਂ ਪਹਿਲਾਂ ਕਰ ਚੁੱਕੇ ਹਾਂ। ਤੇ ਹੁਣ ਆਪਾਂ ਇਹ ਹੈ ਵੀ ਜੇ ਸਾਡੇ ਕੋਲ ਖੁੱਲ੍ਹੀ ਜਗ੍ਹਾ ਹੈ ਜਾਂ ਥੋੜ੍ਹੀ ਜਗ੍ਹਾ ਦੇ ਵਿੱਚ ਆਪਾਂ ਬਾਗ ਜਾਂ ਸਬਜ਼ੀਆਂ ਲਾਉਣੀਆਂ ਚਾਹੁੰਦੇ ਹਾਂ, ਉਹ ਕਿਵੇਂ ਲੱਗ ਸਕਦੀਆਂ ਨੇ। ਇਹ ਸਾਈਜ਼ ਦਾ ਕੋਈ ਰੌਲਾ ਨਹੀਂ ਹੈਗਾ। ਤਾਂ ਹੁਣ ਸਾਰੀਆਂ ਟਰੈਂਚਾਂ ਦੇ ਵਿੱਚ ਥੱਲੇ ਇਹ ਲੱਕੜਾਂ ਵਿਛਾਤੀਆਂ। ਇਹ ਲੱਕੜਾਂ ਸੁੱਕੀਆਂ ਤੇ ਗਿੱਲੀਆਂ ਦੋਹੇ ਤਰ੍ਹਾਂ ਦੀਆਂ ਚਾਹੀਦੀਆਂ ਨੇ। ਇਹਦੇ ਤੇ ਆਪਾਂ ਵਿਸਤਾਰ ਨਾਲ ਚਰਚਾ ਅੱਗੇ ਕਰਾਂਗੇ। ਔਰ ਇਹ ਸਾਰੀਆਂ ਟਰੈਂਚਾਂ ਦੇ ਵਿੱਚ ਥੱਲੇ ਥੱਲੇ ਵਿਛ ਗਈਆਂ। ਇਹਦੇ ਵਿੱਚ ਮੋਟੇ ਵੀ ਨੇ ਟੁਕੜੇ ਔਰ ਪਤਲੇ ਵੀ ਨੇ। ਇਹ ਕਿਉਂ ਨੇ, ਇਹਦੇ ਕਾਰਨ ਦੇ ਉੱਤੇ ਵੀ ਆਪਾਂ ਪੂਰੀ ਗੱਲ ਕਰਾਂਗੇ। ਉਹ ਸੁੱਕਾ ਜਿਹੜਾ ਰੁੱਖ ਸੀਗਾ, ਬਿਲਕੁਲ ਜਿੰਨਾ ਪੁਰਾਣਾ ਗਲਿਆ ਸੜਿਆ ਰੁੱਖ ਹੋਊਗਾ, ਉਹ ਵੀ ਇੱਕ ਸਾਨੂੰ ਇਹਦੇ ਵਿੱਚ ਪਾਉਣ ਵਾਸਤੇ ਚਾਹੀਦਾ। ਹੁਣ ਇਹਦੇ ਉੱਪਰ ਅਸੀਂ ਪਾਉਣਾ ਹੈ ਗੋਹਾ। ਜਿਹੜਾ ਗੋਬਰ ਹੈ, ਉਹ ਵੀ ਜੇ ਗਊ ਦਾ ਗੋਬਰ ਹੋਵੇ ਤਾਂ ਵੀ ਵਧੀਆ, ਪਰ ਜੇ ਤੁਹਾਨੂੰ ਕਿਤੋਂ ਮੁਰਗੇ ਦੀਆਂ ਬਿੱਠਾਂ ਮਿਲ ਜਾਣ, ਜਿਵੇਂ ਇਹ ਨੇ ਗਿੱਲੀਆਂ, ਇਹ ਵਾਲੀਆਂ ਮਿਲ ਜਾਣ ਤਾਂ ਬਹੁਤ ਵਧੀਆ, ਕਿਉਂਕਿ ਇਹ ਤੱਤ ਬਹੁਤ ਹੁੰਦੇ ਨੇ ਇਹਦੇ 'ਚ, ਭਰਪੂਰ ਤੱਤ ਹੁੰਦੇ ਨੇ। ਤੋ ਜਿਹੜੇ ਗੈਪ ਵਿੱਚ ਲੱਕੜਾਂ ਦੇ ਦਿਖਦੇ ਨੇ, ਇਹਨੂੰ ਢਕਣਗੇ ਇਹ। ਤੇ ਇਹਦੇ ਉੱਪਰ ਇੱਕ ਲੇਅਰ ਹੋਰ ਜਿਹੜੀ ਬਹੁਤ ਮੁਸ਼ਕਲ ਹੈ ਮਿਲਣੀ, ਉਹ ਇਹ ਹੈ। ਇਹ ਵੀ ਮੁਰਗੇ ਦੀਆਂ ਬਿੱਠਾਂ ਹੀ ਨੇ, ਪਰ ਇਹ ਚੂਚਿਆਂ ਦੀਆਂ ਬਿੱਠਾਂ ਨੇ। ਇਹਨੂੰ ਪੁਲੇਟ ਕਹਿੰਦੇ ਨੇ, ਛੋਟੇ ਜਿਹੜੇ ਚੂਚੇ ਹੁੰਦੇ ਨੇ, ਉਹਨਾਂ ਦੀਆਂ ਬਿੱਠਾਂ ਨੇ ਇਹ। ਇਹਦੇ ਵਿੱਚ ਹੋਰ ਵੀ ਜ਼ਿਆਦਾ ਤੱਤ ਹੁੰਦੇ ਨੇ, ਬਹੁਤ ਜ਼ਿਆਦਾ, ਕਿਉਂਕਿ ਗਰੋਥ ਵਾਸਤੇ ਇਹਨਾਂ ਨੂੰ ਪ੍ਰੋਟੀਨ ਜ਼ਿਆਦਾ ਦਿੱਤਾ ਜਾਂਦਾ, ਮਿਨਰਲ ਧਾਤਾਂ ਜ਼ਿਆਦਾ ਦਿੱਤੀਆਂ ਜਾਂਦੀਆਂ ਨੇ, ਤਾਂ ਇਹਦੇ ਵਿੱਚ ਉਹ ਹੁੰਦੇ ਨੇ। ਤੋ ਥੱਲੇ ਜਿਹੜਾ ਆਪਣਾ ਹੈਗਾ ਤੁਹਾਡਾ ਇੱਕ ਲੇਅਰ ਇਹਦਾ ਲੱਕੜਾਂ ਦਾ ਹੋ ਗਿਆ, ਇਹਦੇ ਉੱਪਰ ਆ ਗਿੱਲੇ ਗੋਬਰ ਦਾ ਹੋ ਗਿਆ, ਤੇ ਮੁਰਗੀ ਦੀ ਬਿੱਠ ਦਾ ਜੇ ਗੋਬਰ ਹੋਵੇ ਤਾਂ ਸਾਰਿਆਂ ਨਾਲੋਂ ਵਧੀਆ। ਇਹ ਸਾਡੇ ਕੋਲੇ ਇਹਦੇ ਉੱਪਰ ਪੁਲਟ ਦੀ ਜਿਹੜੀ ਤੁਹਾਡੀ ਬਿੱਠ ਹੈ, ਉਹਦਾ ਲੇਅਰ ਹੋ ਗਿਆ।
ਰੇਹ ਹੋਣੀ ਚਾਹੀਦੀ, ਰੂੜੀ ਨਹੀਂ ਹੋਣੀ ਚਾਹੀਦੀ। ਪੂਰਾ ਗਲਿਆ ਪਚਿਆ ਇੱਕਦਮ ਫਸਟ ਕਲਾਸ ਫੁੱਲੀ ਡੀਕੰਪੋਜ਼ਡ, ਤਾਂ ਕਿ ਮਿੱਟੀ ਨੂੰ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਇੱਕਦਮ ਕਾਲਾ ਔਰ ਇੱਕਦਮ ਪੂਰਾ ਗਲਿਆ ਹੋਇਆ ਸਾਰਾ। ਇਹਦੇ ਵਿੱਚ ਇੱਕ ਹਿੱਸਾ ਇਹਦਾ, ਇੱਕ ਹਿੱਸਾ ਤੂੜੀ ਦਾ, ਇੱਕ ਹਿੱਸਾ ਇਹਦਾ ਔਰ ਇੱਕ ਹਿੱਸਾ ਤੂੜੀ ਦਾ, ਤੇ 20 ਹਿੱਸੇ ਇਹ ਮਿੱਟੀ ਦੇ। ਜਿਹੜੀ ਇਹ ਮਿੱਟੀ ਹੈ ਆਪਣੀ, 20 ਹਿੱਸੇ ਇਹਦੇ, ਇਹ ਰਲਾ ਕੇ ਆਹ ਜਿਹੜੀ ਆਪਣੀ ਮਿੱਟੀ ਹੈ ਉਹਦੇ ਉੱਪਰ ਪਾਇਆ ਜਾਊਗਾ। ਯਾਨੀ ਥੱਲੇ ਤੁਹਾਡੇ ਹੋ ਗਿਆ ਲੱਕੜੀ ਸੁੱਕੀ ਹੋਈ, ਸੜੀ ਗਲੀ, ਜਿੰਨੀ ਹੋਵੇ ਓਨਾ ਵਧੀਆ। ਉਹਦੇ ਉੱਪਰ 2 ਇੰਚ ਦਾ ਲੇਅਰ ਇਹਦਾ, ਉਹਦੇ ਉੱਪਰ 2 ਇੰਚ ਦਾ ਲੇਅਰ ਉਹ ਵਾਲਾ ਚੂਜ਼ਿਆਂ ਦੀ ਖਾਦ ਦਾ, ਉਹਦੇ ਉੱਪਰ ਇਹ ਇੱਕ ਹਿੱਸਾ ਤੁਹਾਡਾ ਮੁਰਗੀ ਕੰਪੋਸਟ ਦਾ, ਇੱਕ ਹਿੱਸਾ ਤੂੜੀ ਦਾ ਔਰ 20 ਹਿੱਸੇ ਇਹ ਮਿੱਟੀ ਦੇ। ਇਹ ਰਲਾ ਕੇ ਇਹ 10 ਇੰਚ ਦੀ ਇੱਕ ਲੇਅਰ ਇਹਦੇ ਉੱਪਰ ਲਾਈ ਜਾਊਗੀ। ਉਹ ਤੂੜੀ ਮਾਈਕਰੋਬਸ ਦੀ ਖੁਰਾਕ ਹੈ, ਇਸ ਕਰਕੇ ਐਡ ਕਰ ਰਹੇ ਹਾਂ। ਉਹਦੇ ਉੱਪਰਲਾ ਜਿਹੜਾ 1 ਫੁੱਟ ਦਾ ਹਿੱਸਾ ਹੈ, ਉਹਦੇ ਵਿੱਚ ਦੋ ਹਿੱਸੇ ਇਹਦੇ, ਤੂੜੀ ਨਹੀਂ ਪਾਣੀ ਹੈ, ਦੋ ਹਿੱਸੇ ਤੁਹਾਡੇ ਜਿਹੜੇ ਨੇ ਉਹ ਕੰਪੋਸਟ ਦੇ, ਵਧੀਆ ਬਣੀ ਹੋਈ ਗਲੀ ਪਚੀ ਰੇਹ। ਤੁਸੀਂ ਦੇਖੋ ਇੱਕਦਮ ਡਾਰਕ ਕਾਲੀ ਔਰ ਫਸਟ ਕਲਾਸ ਇਹ ਰੇਹ ਹੈ। ਇਹ ਦੋ ਹਿੱਸੇ ਇਹਦੇ ਔਰ 20 ਹਿੱਸੇ ਮਿੱਟੀ ਦੇ। ਉੱਪਰਲਾ ਜਿਹੜਾ ਆਪਣਾ ਸਭ ਤੋਂ ਉੱਪਰਲਾ ਲੇਅਰ ਹੈ 1 ਫੁੱਟ ਦਾ, ਤਕਰੀਬਨ 13-14 ਇੰਚ ਦਾ ਲੇਅਰ ਹੈ, ਉਹਦੇ 'ਚ ਇਹ ਪਾਵਾਂਗੇ ਆਪਾਂ।
ਤਾਂ ਹੁਣ ਆਪਾਂ ਕਰਾਂਗੇ ਪਲਾਂਟੇਸ਼ਨ ਸ਼ੁਰੂ। ਪਲਾਂਟੇਸ਼ਨ ਵਾਸਤੇ ਜਿਹੜੀ ਚੀਜ਼ ਦਾ ਧਿਆਨ ਰੱਖਣਾ ਕਿ ਜਿਹੜਾ ਇਹਦੀ ਗਾਚੀ ਹੈ, ਇਹ ਇਹਨੂੰ ਗਾਚੀ ਕਹਿੰਦੇ ਆ, ਇਹ ਜ਼ਮੀਨ ਦੇ ਅੰਦਰ ਮਤਲਬ ਬਰਾਬਰ ਹੋਣੀ ਚਾਹੀਦੀ ਹੈ। ਉਹਦਾ ਕਾਰਨ ਇਹ ਹੈ ਕਿ ਜਿਹੜਾ ਇਹ ਤਣਾ ਹੈ, ਇਹਨੂੰ ਪਾਣੀ ਨਹੀਂ ਲੱਗਣਾ ਚਾਹੀਦਾ। ਨਾਰਮਲੀ ਅਸੀਂ ਇਹਨੂੰ ਗਹਿਰਾ ਰੱਖ ਕੇ ਤੇ ਪਾਣੀ ਲਾ ਦਿੰਦੇ ਹਾਂ, ਤੇ ਜਦੋਂ ਤਣਾ ਗਿੱਲਾ ਹੁੰਦਾ ਨਾ, ਤਾਂ ਉਹ 10-15% ਤੁਹਾਡੇ ਬੂਟੇ ਨੇ ਜਿਹੜੇ ਉਹ ਮਰ ਜਾਣਗੇ, ਸਾਰੇ ਨਹੀਂ, ਬਟ ਇਸ ਚੀਜ਼ ਦਾ ਧਿਆਨ ਰੱਖਣਾ ਕਿ ਇਹਦੀ ਜਿਹੜੀ ਗਾਚੀ ਹੈ, ਜਿਹੜੀ ਇਹ ਸਟੈਮ ਹੈ, ਇਹਦਾ ਤਣਾ, ਉਹ ਸਰਫੇਸ ਤੋਂ ਬਾਹਰ ਹੋਵੇ। ਤੇ ਪਾਣੀ ਇਹਨੂੰ ਆਪਾਂ ਇਹ ਦੋਨਾਂ ਖਾਲੀਆਂ ਚੋਂ ਦੇਵਾਂਗੇ ਦੂਰੋਂ। ਪਾਣੀ ਦੀ ਜਿਹੜੀ ਵਿਵਸਥਾ ਆਪਾਂ ਕੀਤੀ ਹੈ, ਇਹ ਸਾਰਿਆਂ ਜਿੰਨੀਆਂ ਵੀ ਬੈੱਡ ਨੇ ਇਹਨਾਂ ਦੇ ਦੋਨੇ ਪਾਸੇ ਪਾਣੀ ਆਉਂਦਾ, ਤੇ ਮੇਨ ਜਿਹੜਾ ਪਾਣੀ ਇੱਥੇ ਆਊਗਾ ਇਰੀਗੇਸ਼ਨ ਵਾਸਤੇ, ਉਹ ਇਹਦੇ ਵਿੱਚ ਇੱਥੋਂ ਆਊਗਾ। ਇਹ ਦੋਨੋਂ ਪਾਸੇ ਪਾਣੀ ਇੱਧਰ ਛੱਡਣਾ ਤਾਂ ਇੱਧਰ ਛੱਡ ਲਿਆ, ਇੱਧਰ ਛੱਡਣਾ ਤਾਂ ਇੱਧਰ ਛੱਡ ਲਿਆ, ਤੇ ਡਿਪੈਂਡ ਕਰੂਗਾ ਕਿ ਕਿਹੜੀ ਖਾਲੀ ਨੂੰ ਪਾਣੀ ਅਸੀਂ ਲਾਣਾ, ਕਿਉਂਕਿ ਹਰ ਬੂਟੇ ਦੀ ਜਿਹੜੀ ਪਾਣੀ ਦੀ ਡਿਮਾਂਡ ਹੈ ਉਹ ਅਲੱਗ ਹੁੰਦੀ ਹੈ। ਇਸ ਤੋਂ ਇਲਾਵਾ ਇਹ ਜਿਹੜੀ ਹੌਦੀ ਹੈ, ਇਹ ਅੰਡਰਗਰਾਊਂਡ ਇੱਧਰ ਜਾ ਰਹੀ ਹੈ। ਇੱਕ ਤਾਂ ਮਤਲਬ ਇੱਧਰਲੇ ਪਾਸਿਓਂ ਆਪਾਂ ਪਾਣੀ ਦੇਣ ਦੀ ਇਹਦੀ ਵਿਵਸਥਾ ਰੱਖ ਲਈ, ਔਰ ਦੂਸਰਾ ਇਹ ਇੱਧਰੋਂ ਕ੍ਰਾਸ ਹੋਊਗਾ ਪੂਰਾ, ਇਹਦੇ ਥੱਲਿਓਂ ਥੱਲਿਓਂ ਪਾਈਪ ਜਿਹੜੀ ਹੈ ਉਹ ਇੱਧਰ ਲਿਆਂਦੀ ਅਸੀਂ, ਇਹ ਅੱਗੇ ਜਾਊਗੀ। ਹਾਲੇ ਤਾਂ ਇੱਥੇ ਰੋਕੀ ਹੋਈ ਹੈ। 30 ਫੁੱਟ ਪਾਈਪ ਹੋਰ ਪੈਣਾ ਇਹਦੇ ਵਿੱਚ ਦੀ ਦੱਬ ਕੇ। ਇਹਨੂੰ ਲੈ ਕੇ ਆਵਾਂਗੇ ਇੱਧਰ ਪਰਲੇ ਪਾਸੇ। ਇਹਨੂੰ ਲਿਆਉਣ ਦਾ ਵੀ ਕਾਰਨ ਹੈ ਔਰ ਇੱਧਰ ਸੇਮ ਉਹਦੇ ਨਾਲ ਦੀ ਹੌਦੀ ਬਣੂਗੀ ਜਿਹਦੇ ਵਿੱਚੋਂ ਪਾਣੀ ਨਿਕਲੂਗਾ ਬਾਹਰ। ਔਰ ਇੱਧਰ ਵੀ ਉਵੇਂ ਹੀ ਖਾਲ ਹੈ। ਇੱਧਰ ਇੱਕ ਆਪਾਂ ਇਹ ਛੋਟਾ ਜਿਹਾ ਸ਼ੈੱਡ ਪਾ ਰਹੇ ਹਾਂ ਜਿਹੜਾ ਧਰਤੀ ਤੋਂ ਤਕਰੀਬਨ 1 ਫੁੱਟ ਉੱਚਾ ਹੈ, ਉੱਪਰ ਇਹਦੇ ਚਾਦਰਾਂ ਪੈ ਜਾਣੀਆਂ ਨੇ। ਇੱਥੇ ਆਪਾਂ ਰੱਖਾਂਗੇ, ਨੈਕਸਟ ਵੀਡੀਓ 'ਚ ਤੁਹਾਨੂੰ ਦਿਖਾਊਂਗਾ। ਅਲੱਗ-ਅਲੱਗ ਜਿਹੜੇ ਔਰਗੈਨਿਕ ਘੋਲ ਨੇ ਉਹ ਤਿਆਰ ਕਰਾਂਗੇ। ਐਂਜ਼ਾਈਮਸ ਤੇ ਹਾਰਮੋਨਸ ਜਿਹੜੇ ਆਪਣੇ ਨੇ ਉਹ ਤਿਆਰ ਹੋਣਗੇ ਤੇ ਉਹ ਢੋਲਾਂ ਦੇ ਵਿੱਚੋਂ ਜਿਹੜਾ ਵੀ ਤੁਸੀਂ ਹਾਰਮੋਨ ਦੇਣਾ ਉਹਦਾ ਇੱਕ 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 ਤੁਪਕਾ ਇਹਦੇ ਪਾਣੀ ਦੇ ਵਿੱਚ ਗਿਰਦਾ ਰਹੂਗਾ ਤੇ ਉਹ ਪਾਣੀ 'ਚ ਰਲ ਕੇ ਬੂਟਿਆਂ ਨੂੰ ਲੱਗੂਗਾ। ਤੇ ਜਿਹੜੀ ਫੋਇਲਰ ਸਪਰੇਅ ਕਰਨੀ ਹੈ, ਮਤਲਬ ਪੱਤਿਆਂ ਦੇ ਥਰੂ ਵੀ ਬੂਟੇ ਨਿਊਟ੍ਰੀਸ਼ਨ ਲੈਂਦੇ ਨੇ, ਸਮੋਟਾ ਹੁੰਦੇ ਨੇ ਉਹਨਾਂ ਦੇ ਅੰਦਰ ਮੁਸਾਮ, ਤੇ ਉਹਦੇ ਵਾਸਤੇ ਵੀ ਇਹਦੇ ਤੇ ਡਰੰਮਾਂ ਦੇ ਉੱਤੇ ਦੋ ਪੰਪ ਲੱਗਣਗੇ ਜਿਹੜਾ ਉਹਦੇ ਤੇ ਸਪਰੇਅ ਕੀਤਾ ਜਾਊਗਾ। ਪਰ ਪੈਸਟੀਸਾਈਡਸ ਤੇ ਇਨਸੈਕਟੀਸਾਈਡਸ, ਚਾਹੇ ਉਹ ਕੈਮੀਕਲ ਹੋਣ ਤੇ ਚਾਹੇ ਹੋਣ ਉਹ ਆਪਣਾ ਔਰਗੈਨਿਕ, ਉਹ ਬੂਟੇ ਦੀ ਇਮਿਊਨਿਟੀ ਨੂੰ ਘਟਾਉਂਦੇ ਨੇ। ਤੇ ਜਿਹੜੇ ਬੂਟਿਆਂ ਨੂੰ ਆਪਾਂ ਹਮੇਸ਼ਾ ਪ੍ਰੋਟੈਕਟ ਕਰਦੇ ਹਾਂ, ਮਤਲਬ ਉਹਨਾਂ ਤੇ ਪੈਸਟ ਨੂੰ ਭਜਾਉਣ ਵਾਸਤੇ ਸਪਰੇਅ ਕਰੀ ਜਾਂਦੇ ਆ ਜਾਂ ਫੰਗਲ ਵਾਸਤੇ ਸਪਰੇਅ ਕਰੀ ਜਾਂਦੇ ਆ, ਤਾਂ ਉਹ ਆਪਣੇ ਅੰਦਰੋਂ ਉਨੀ ਇਮਿਊਨਿਟੀ ਨਹੀਂ ਕ੍ਰੀਏਟ ਕਰ ਪਾਉਂਦਾ। ਤੇ ਜਿੰਨੀ ਇਮਿਊਨਿਟੀ ਕ੍ਰੀਏਟ ਹੁੰਦੀ ਹੈ ਉਹਦੇ ਨਾਲ ਹੀ ਉਹਦੀ ਟੇਸਟ ਤੇ ਸੁਗੰਧੀ ਬਣਦੀ ਹੈ। ਤੇ ਇਹ ਨਾ ਸਮਝੋ ਕਿ ਜੇ ਆਪਾਂ ਔਰਗੈਨਿਕ ਸਪਰੇਹਾਂ ਕਰ ਰਹੇ ਹਾਂ ਤਾਂ ਕੋਈ ਬਹੁਤ ਵਧੀਆ ਕੰਮ ਕਰ ਰਹੇ ਹਾਂ। ਤੇ ਉਸ ਤੋਂ ਇਲਾਵਾ ਪਲਾਂਟਸ ਦੇ ਆਪਣੇ ਹਾਰਮੋਨਸ ਹੁੰਦੇ ਨੇ, ਇੰਟੈਲੀਜੈਂਸ ਹੁੰਦੀ ਹੈ ਪਲਾਂਟ ਦੀ। ਤਾਂ ਪਲਾਂਟ ਨੂੰ ਪਤਾ ਹੁੰਦਾ, ਉਹ ਹਾਰਮੋਨਸ ਉਹਨੂੰ ਦੱਸਦੇ ਨੇ ਵੀ ਕਿੱਥੇ ਪੱਤਾ ਉਗਾਉਣਾ ਹੈ, ਕਿੱਥੇ ਫਰੂਟ ਉਗਾਉਣਾ ਤੇ ਪਲਾਂਟ ਨੇ ਸੂਰਜ ਵੱਲ ਆਪਣੇ ਆਪ ਨੂੰ ਕਿਵੇਂ ਕਰਨਾ, ਗਰੋਥ ਕਿੰਨੀ ਕਰਨੀ ਹੈ ਟੋਟਲ, ਉਹਦੇ ਬਾਰੇ ਵੀ ਹਾਰਮੋਨਸ ਬਾਰੇ ਘੱਟ ਗੱਲ ਹੁੰਦੀ ਹੈ, ਉਹਦੇ ਬਾਰੇ ਵੀ ਆਪਾਂ ਚਰਚਾ ਕਰਾਂਗੇ। ਤੋ ਅੱਜ ਹੁਣ ਆਪਾਂ ਪਲੇਸਮੈਂਟ ਇਹਨਾਂ ਦੀ ਕਰ ਰਹੇ ਹਾਂ ਬੂਟਿਆਂ ਦੀ ਤੇ ਇਹਨਾਂ ਨੂੰ ਲਾਉਣਾ ਸ਼ੁਰੂ ਕਰਾਂਗੇ। ਲਾਉਣ ਵੇਲੇ ਇਸੇ ਚੀਜ਼ ਦਾ ਧਿਆਨ ਰੱਖਣਾ ਆਪਾਂ ਕਿ ਜਿਹੜੀ ਇਹਨਾਂ ਦੀ ਗਾਚੀ ਹੈ, ਮਤਲਬ ਤਣੇ ਨੂੰ ਪਾਣੀ ਨਾ ਲੱਗੇ, ਤਣਾ ਉੱਪਰ ਰਹੇ ਔਰ ਬੂਟੇ ਨੂੰ ਪਾਣੀ ਨਹੀਂ ਚਾਹੀਦਾ ਹੁੰਦਾ। ਐਕਸੈਸ ਪਾਣੀ ਤਾਂ ਮਰਵਾ ਦੂਗਾ ਇਹਨੂੰ। ਚੈੱਕ ਕਰ ਲਿਆ ਬੱਬੂ ਸਾਰੇ, ਕਿਤੇ ਗੜਬੜ ਤਾਂ ਨਹੀਂ ਹੈਗੀ? ਹੈਂ, ਸਾਰੇ ਹੋ ਗਏ ਪੂਰੇ ਨਾ? ਪਹਿਲੀਆਂ ਦੋ ਤੇ ਦੋ ਚਾਰ ਲਾਈਨਾਂ ਪੂਰੀਆਂ ਹੋ ਗਈਆਂ।
ਨਹੀਂ, ਉਹ ਤਾਂ ਪੰਜ ਤੁਹਾਡੇ ਅਮਰਪਾਲੀ ਨੇ, ਫਿਰ ਚਾਰ ਦੁਸਹਿਰੀ ਨੇ, ਫਿਰ ਪੰਜ ਲੰਗੜਾ ਨੇ ਤੇ ਫਿਰ ਪੰਜ ਦੂਸਰੇ ਨੇ, ਤਾਂ 18 ਹੋ ਜਾਣੇ ਚਾਹੀਦੇ ਨੇ ਪੂਰੇ। ਦੂਸਰੀ ਚੀਜ਼ ਹੈ ਧੁੱਪ ਤੇ ਹਵਾ। ਧੁੱਪ ਵੀ ਮਿਲਣੀ ਚਾਹੀਦੀ ਹੈ ਬੂਟਿਆਂ ਨੂੰ ਤੇ ਹਵਾ ਵੀ ਮਿਲਣੀ ਚਾਹੀਦੀ ਹੈ, ਦੋਹੇ ਚੀਜ਼ਾਂ। ਪਰ ਧੁੱਪ ਜਿਵੇਂ ਹੁਣ ਤੁਸੀਂ ਦੇਖ ਰਹੇ ਹੋ ਉਧਰੋਂ ਚੜ੍ਹ ਰਿਹਾ, ਮੇਰੇ ਮੂੰਹ ਦੇ ਉੱਤੇ ਵੀ ਪੈ ਰਹੀ ਹੈ ਧੁੱਪ ਤੇ ਇੱਧਰ ਛਿਪਦਾ। ਤੋ ਜਿੱਧਰੋਂ ਚੜ੍ਹ ਰਿਹਾ ਉਧਰ ਜੇ ਜ਼ਿਆਦਾ ਬੂਟੇ ਜਿਹੜੇ ਬਹੁਤ ਵੱਡੇ ਹੋ ਜਾਂਦੇ ਨੇ ਉਹ ਲੱਗ ਜਾਣਗੇ, ਤਾਂ ਜਿਹੜੇ ਛੋਟੇ ਬੂਟੇ ਨੇ ਢੱਕ ਜਾਣਗੇ ਉਹਦੇ ਵਿੱਚ, ਠੀਕ ਹੈ। ਤੇ ਉਹਦੇ ਬਾਰੇ ਵੀ ਆਪਾਂ ਨੂੰ ਸਮਝਣਾ ਪਊਗਾ ਤੇ ਇਹ ਵੀ ਸਮਝਣਾ ਪਊਗਾ ਕਿ ਕਿਹੜੇ ਬੂਟਿਆਂ ਨੂੰ ਜ਼ਿਆਦਾ ਸਨਸ਼ਾਈਨ ਚਾਹੀਦੀ ਹੈ, ਕਿਹੜਿਆਂ ਨੂੰ ਘੱਟ ਚਾਹੀਦੀ ਹੈ। ਉਸ ਮੁਤਾਬਕ ਬੂਟਿਆਂ ਦੀ ਜਿਹੜੀ ਪਲੇਸਮੈਂਟ ਹੈ ਉਹ ਵੀ ਬਹੁਤ ਜ਼ਰੂਰੀ ਹੈ, ਉਹਦੀ ਵੀ ਆਪਾਂ ਚਰਚਾ ਅੱਜ ਕਰਾਂਗੇ। ਮੇਨ ਆਪਾਂ ਗੱਲ ਕਰਾਂਗੇ ਵੀ ਇਹਨੂੰ ਖੁਰਾਕ ਬੂਟਿਆਂ ਨੂੰ ਜਿਹੜੀ ਆ ਉਹ ਕਿੱਥੋਂ ਮਿਲਣੀ ਹੈ।